ਹਾਂਜੀ, ਕੀ ਹਾਲ ਆ ਜੀ? ਅੱਜ ਜੀ ਚੌਵੀ ਮਈ ਦੋ ਹਜ਼ਾਰ ਚੌਵੀ ਦੀਆਂ ਬਾਜੀਆਂ ਦੇ ਨਤੀਜੇ ਲੈ ਕੇ ਆਏ ਜੀ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤੇ ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ। ਪਿੰਡ ਆ ਗਿਆ ਜੀ ਆਸੀ ਕਲਾਂ, ਲੁਧਿਆਣਾ। ਨੱਬੇ ਉੱਡੇ ਸੀਗੇ, ਬੱਤੀ ਸੌ ਮੁੱਢ ਨੂੰ ਜੀ। ਪੰਜਾਂ 'ਚ ਹੋ ਗਈ ਸਾਂਝੀ, ਛੇ ਵੱਜ ਕੇ ਦਸ ਮਿੰਟ ਤੇ ਬਾਜੀ ਨਿਬੜੀ। ਭਾਨਾ ਲਤਾਲਾ ਮੋਟਰਸਾਈਕਲ, ਵਿੱਕੀ ਮੁਕੰਦਪੁਰ ਪੱਖਾ, ਜੱਗਾ ਮੁਕੰਦਪੁਰ ਹੈਗਾ ਪੱਖਾ, ਭੈ ਭੁੱਟੋ, ਕੁਲਵੀਰ ਖਾਨਪੁਰਾ। ਇਹਨਾਂ ਪੰਜਾਂ ਕਬੂਤਰਾਂ ਦੀ ਬਾਜੀ ਹੋ ਗਈ ਸਾਂਝੀ ਜੀ। ਪਹਿਲੇ ਤਿੰਨ ਇਨਾਮ ਸੀਗੇ। ਪਿੰਡ ਟਾਹਲੀ, ਜ਼ਿਲ੍ਹਾ ਹੁਸ਼ਿਆਰਪੁਰ, ਪਚਵੰਜਾ ਉੱਡੇ ਸੀਗੇ, ਤਿੰਨ ਹਜ਼ਾਰ ਮੁੱਢ ਨੂੰ ਜੀ। ਅੱਠਾਂ ਦੀ ਹੋ ਗਈ ਸਾਂਝੀ। Jagjit Mann Bagga motorcycle, Davinder France cooler, Agam Kharla ਪੱਖਾ, ਕਰਮਵੀਰ ਕਾਲਾ ਸੰਘਿਆ ਕੱਪ। ਚਾਰ ਇਨਾਮ ਸੀਗੇ ਜੀ, ਸਾਂਝੀ ਅੱਠਾਂ 'ਚ ਹੋਈ ਸੀਗੀ। ਅਤੇ ਦੋ ਅਗਲੀ ਬਾਜੀ ਆ ਗਈ ਜੀ ਪਿੰਡ ਮਦੇਵੀ ਮਲੇਰਕੋਟਲਾ, ਸਤਾਸੀ ਉੱਡੇ ਸੀਗੇ ਜੀ, ਬਾਈ ਸੌ ਮੁੱਢ ਨੂੰ ਜੀ। ਤਿੰਨ ਕਬੂਤਰਾਂ ਦੀ ਬਾਜੀ ਹੋ ਗਈ ਸਾਂਝੀ ਜੀ। ਏਕਮਜੋਤ ਰੜਕਾ ਕੂਲਰ, ਬਿੱਲਾ ਆਸਟ੍ਰੇਲੀਆ ਪਿੰਜਰਾ, ਬਲਜੀਤ ਮਦੇਵੀ ਕੱਪ ਜੀ। ਤਿੰਨਾਂ ਕਬੂਤਰਾਂ ਦੀ ਬਾਜੀ ਸਾਂਝੀ ਹੋਈ ਸੀ, ਤਿੰਨਾਂ ਦੇ ਇਨਾਮ ਸੀਗੇ ਜੀ। ਇਹ ਤੋਂ ਅਗਲੀ ਬਾਜੀ ਆ ਗਈ ਜੀ ਪਿੰਡ ਛਾਂਜਲਾ, ਚੌਵੀ ਮਈ ਦੋ ਹਜ਼ਾਰ ਚੌਵੀ, ਪਿੰਡ ਛਾਂਜਲਾ, ਤਰਤਾਲੀ ਉੱਡੇ ਸੀਗੇ, ਬੱਤੀ ਸੌ ਮੁੱਢ ਨੂੰ। ਲਾਡੀ ਵੜਿੰਗ ਕੂਲਰ, ਰਮਣਾ ਕੱਟੂ ਪੱਖਾ, ਖੁਸ਼ੀ ਨੀਲੋਵਾਲ ਕੱਪ ਜੀ। ਇਹਨਾਂ ਤਿੰਨਾਂ ਕਬੂਤਰਾਂ ਦੀ ਬਾਜੀ ਵੰਡੀ ਗਈ ਸੀਗੀ ਜੀ। ਕੂਲਰ, ਪੱਖਾ ਅਤੇ ਕੱਪ, ਇਹ ਤਿੰਨ ਇਨਾਮ ਸੀਗੇ ਜੀ। ਅਗਲੀ ਬਾਜੀ ਆ ਗਈ ਜੀ ਪਿੰਡ ਨਮੋਲ ਸੰਗਰੂਰ, ਛਿਆਨਵੇਂ ਉੱਡੇ ਸੀਗੇ ਜੀ, ਗਿਆਰਾਂ ਹਜ਼ਾਰ ਮੁੱਢ ਸੀਗਾ, ਉੱਨੀ ਕਬੂਤਰ ਰਹਿ ਗਏ ਜੀ। Gurpreet Bhadaur, Amna Chagawan, Brar U S A, Shri Sahar, Monu Delhi, Kali Takhar, Amba Longowal, Mor Bappiana, Resham Bhaini, Ladi Warring, Samri Bhundar, Ravi Sunam, Lakha Sunam, Jassa Khatala, Jarnail Sunam, Labbi Dullowal, Baghera Kalia, Mushi ਮੂਲਿਆਂ ਵਾਲੀ, ਤਰਲੋਚਨ ਮਾਛੀਕੇ। ਉੱਨੀ ਕਬੂਤਰ ਰਹਿ ਗਏ ਜੀ ਅਤੇ ਬਾਕੀ ਬਾਕੀ ਇਨਾਮ ਰਹਿੰਦੇ ਸੀਗੇ ਜੀ ਅਤੇ ਪੈਸੇ ਸਾਰਿਆਂ ਨੂੰ ਉਹਨਾਂ ਨੂੰ ਵੰਡ ਤੇ ਅਤੇ ਇਨਾਮ ਰਹਿ ਗਏ। ਕਬੂਤਰ ਬਾਹਲੇ ਰਹਿ ਗਏ ਕਰਕੇ ਕਬੂਤਰ ਸਾਢੇ ਸੱਤ ਤੋਂ ਟਾਈਮ ਦਾ ਟੱਪ ਗਏ, ਤਾਂ ਕਰਕੇ ਬਾਜੀ ਨਿਬੇੜਤੀ। ਇਨਾਮਾਂ ਦੀ ਸ਼ਾਇਦ ਬਾਅਦ ਚੋਂ ਕਰਾਉਣ, ਬਾਅਦ ਦੀ ਅਪਡੇਟ ਬਾਅਦ 'ਚ ਦੇਵਾਂਗੇ ਜੀ। ਧੰਨਵਾਦ ਜੀ।